ਪਰਮੇਸ਼ਵਰ, ਬੋਲੋ ਸਰਵਸ਼ਕਤੀਮਾਨ ਪਰਮੇਸ਼ਵਰ, ਤੇਰਾ ਪਵਿੱਤਰ ਆਤਮਾ ਮੈਨੂੰ ਛੂਏ। ਬੋਲੋ ਬੋਲੋ ਬੋਲੋ, ਪਰਮੇਸ਼ਵਰ ਤੇਰਾ ਪਵਿੱਤਰ ਆਤਮਾ ਮੈਨੂੰ ਛੂਏ। ਕਰੋ ਪ੍ਰਾਰਥਨਾ ਕਰੋ, ਅੱਖਾਂ ਨੂੰ ਬੰਦ ਕਰਕੇ ਪੂਰੇ ਮਨ ਤੋਂ ਬੋਲੋ, ਪਰਮੇਸ਼ਵਰ ਤੇਰਾ ਪਵਿੱਤਰ ਆਤਮਾ ਮੈਨੂੰ ਛੂਏ। ਬੋਲੋ ਬੋਲੋ ਬੋਲੋ, ਜਿਸ ਪਵਿੱਤਰ ਆਤਮਾ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਇੱਥੋਂ ਦੇ ਰਹਿਣ ਵਾਲੇ ਆ ਔਰ ਇਹਨਾਂ ਨੂੰ ਅੱਜ ਤੋਂ ਕਿੰਨਾ ਚਿਰ ਪਹਿਲਾਂ,
ਹੋ ਗਏ ਪੰਜ ਛੇ ਮਹੀਨੇ ਹੋ ਗਏ।
ਪੰਜ ਛੇ ਮਹੀਨੇ ਪਹਿਲਾਂ ਦੀ ਗੱਲ ਆ, ਇਹ ਜਦੋਂ ਮੇਰੇ ਕੋਲ ਆਏ ਤੇ ਇਹਨਾਂ ਨੇ ਦੱਸਿਆ ਕੈਂਸਰ ਇਹਨਾਂ ਨੂੰ।
ਇਹ ਬਿਮਾਰੀ ਦਾ ਕੋਈ ਹੱਲ ਨਹੀਂ ਹੁੰਦਾ ਤੇ ਪਤਾ ਨਹੀਂ ਕੀ ਬਣਨਾ ਵਾ, ਕਿਸ ਤਰ੍ਹਾਂ ਨਹੀਂ।
ਹੂੰ
ਇਹਦੇ ਪਾਪਾ ਵੀ ਸਨੀਆਂ ਦੇ ਬੜਾ ਰੋਂਦੇ ਸੀ ਤੇ ਬੱਚੇ ਵੀ ਬੜਾ ਰੋਂਦੇ।
ਹੂੰ
ਐਸਾ ਹੀ ਕਿ ਪਤਾ ਨਹੀਂ ਇਹਦਾ ਬਿਮਾਰੀ ਦਾ ਕੋਈ ਹੱਲ ਹੋਊਗਾ ਕਿ ਨਹੀਂ ਹੋਊਗਾ, ਕਿਸ ਤਰ੍ਹਾਂ ਠੀਕ ਹੋਣਾ ਕਿ ਨਹੀਂ ਹੋਣਾ।
ਹੂੰ ਹੂੰ ਇਹਨਾਂ ਕੋਲ ਖੜੇ ਹੋਇਆ ਜਾਂਦਾ ਸੀ ਤੇ ਨਾ ਹੀ ਲੇਟਿਆ ਜਾਂਦਾ ਸੀ, ਇੰਨਾ ਜ਼ਿਆਦਾ ਦਰਦ ਸੀ। ਕਿ ਖੁਦਾ ਦੇ ਆਤਮਾ ਨੇ ਮੈਨੂੰ ਇਹਨਾਂ ਦੇ ਕੋਲ ਖੜਿਆ, ਜਦੋਂ ਹੱਥ ਰੱਖਿਆ ਇਹਨਾਂ ਦੇ ਉੱਪਰ, ਇਹਨਾਂ ਦੀ ਬਾਡੀ ਦੇ ਉੱਪਰ ਹੱਥ ਰੱਖਿਆ ਔਰ ਦੁਸ਼ਟ ਆਤਮਾ ਕੀ ਹੋਇਆ ਜਦੋਂ ਹੱਥ ਰੱਖਿਆ ਨੇ?
ਉਸ ਉਹ ਜਦੋਂ ਤੁਸੀਂ ਪਾਪਾ ਜੀ ਪ੍ਰੇਅਰ ਕੀਤੀ ਤੇ ਫਿਰ ਦੁਸ਼ਟ ਆਤਮਾ ਬੋਲੀ ਕਿ ਮਤਲਬ
ਜਦੋਂ ਹੱਥ ਰੱਖਿਆ ਦੁਸ਼ਟ ਆਤਮਾ ਜ਼ਾਹਿਰ ਹੋਈ ਔਰ ਦੁਸ਼ਟ ਆਤਮਾ ਨੇ ਬੋਲਿਆ ਕਿ ਮੈਂ ਇਹ ਰੋਗ, ਇਹ ਬਿਮਾਰੀ, ਕੈਂਸਰ ਦਾ ਰੋਗ ਮੈਂ ਲੈ ਕੇ ਆਇਆ। ਹਾਲੇਲੂਇਆ। ਪਰਮੇਸ਼ਵਰ ਸਾਮਰਥ ਰੱਖਦਾ ਹੈ। ਤੁਰ ਪਾਉਂਦੇ ਹੀ ਨਹੀਂ, ਨਹੀਂ ਤੁਰਿਆ ਜਾਂਦਾ ਹੈ।
ਨਹੀਂ ਤੁਰਿਆ ਜਾਂਦਾ।
ਹੱਥ ਜਿਹੜਾ, ਕਿਹੜਾ ਹੱਥ ਸੀ, ਕਿਹੜੇ ਹੱਥ ਤੇ ਸਵੈਲਿੰਗ ਸੀਗੀ, ਕਿੰਨੀ ਸਵੈਲਿੰਗ ਸੀ ਦੱਸੋ?
ਤੇ ਪੈਰ ਤੇ ਬਹੁਤ ਜ਼ਿਆਦਾ ਸੁੱਜੇ ਸੀ।
ਬਹੁਤ ਮੋਟੇ ਮੋਟੇ ਹੋਏ ਸੀ ਹੱਥ, ਪੈਰ ਵੀ।
ਵੱਧ ਗਿਆ, ਫੇਰ ਲੈ ਕੇ ਹਸਪਤਾਲ ਗਿਆ, ਗੁਰੂ ਨਾਨਕ ਹਸਪਤਾਲ।
ਹੂੰ ਜਦੋਂ ਤੁਸੀਂ ਦੱਸਿਆ ਕਿ ਜਦੋਂ ਤੁਸੀਂ ਇੱਥੇ ਬਾਬੇ ਬਕਾਲੇ ਸਿਵਲ ਹਸਪੀਟਲ ਸੀਗੇ, ਉੱਥੇ ਜਦੋਂ ਤੁਹਾਡਾ ਇਲਾਜ ਚੱਲਿਆ।
ਮੇਰੀ ਗਵਾਹੀ ਇਹ ਕਿ ਮੈਨੂੰ ਖਾਂਸੀ ਬਹੁਤ ਆਉਂਦੀ ਸੀ ਤੇ ਮੈਂ ਮੈਨੂੰ ਇਨਫੈਕਸ਼ਨ ਹੋ ਜਾਂਦੀ ਸੀ ਤੇ ਮੈਨੂੰ ਸਾਰੇ ਮੇਰੀ ਫੈਮਿਲੀ ਦੇ, ਮੇਰੇ ਸਹੁਰਾ ਪਰਿਵਾਰ ਵਾਲੇ ਮੈਨੂੰ ਸਾਰੇ ਕਹਿੰਦੇ ਕਿ ਇਹਨੂੰ ਕੋਈ ਬਿਮਾਰੀ ਆ।
ਹੂੰ ਹੂੰ ਹੂੰ
ਮੈਂ ਮੈਡੀਸਿਨ ਲੈਣੀ, ਮੈਂ ਟੈਸਟ ਕਰਵਾਉਣੀ, ਮੈਨੂੰ ਕੁਛ ਨਹੀਂ ਆਉਂਦਾ ਸੀ ਮੇਰੇ ਟੈਸਟਾਂ 'ਚ।
ਹੂੰ ਲੈ ਕੇ ਆਇਆ ਸੀ, ਉਹ ਦੁਸ਼ਟ ਆਤਮਾ ਜ਼ਾਹਿਰ ਹੋਈ, ਦੁਸ਼ਟ ਆਤਮਾ ਨੇ ਬੋਲਿਆ ਕਿ ਇਹ ਰੋਗ ਮੈਂ ਲੈ ਕੇ ਆਂਦਾ, ਸ਼ਰਮਿੰਦਗੀ ਦਿੱਤੀ ਆ।
ਉਹ ਜ਼ਾਹਰ ਹੋਈ।
ਔਰ ਜਦੋਂ ਡਾਂਟਿਆ ਉਸ ਦੁਸ਼ਟ ਆਤਮਾ ਨੂੰ, ਉਹ ਛੱਡ ਕੇ ਗਈ। ਉਸ ਤੋਂ ਬਾਅਦ ਕਿਵੇਂ ਆ?
ਉਸ ਤੋਂ ਬਾਅਦ ਮੈਂ ਚੰਗੀ ਹੋ ਗਈ, ਪ੍ਰਭੂ ਨੇ ਮੈਨੂੰ ਚੰਗਿਆ ਕਰ ਦਿੱਤਾ।
ਹੁਣ ਹੁਣ ਤੁਸੀਂ ਸਾਨੂੰ ਮੁੰਡਾ ਮਿਲੇ, ਤੁਸੀਂ ਮੁੰਡੇ ਦੀ ਸੀਗੇ ਕਿ ਸਾਨੂੰ ਬੇਟਾ ਮਿਲੇ, ਹਨਾ, ਕਿ ਰੱਬ ਸਾਨੂੰ ਮੁੰਡਾ ਦੇਵੇ, ਠੀਕ ਹੈ।
ਜਦੋਂ ਇਹਨਾਂ ਦੀ ਸਿਸਟਰ ਦਾ ਇਹਦੇ ਮੰਮਾ। ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਅਪੋਸਟਲ ਕ੍ਰਿਸ਼ਨ ਕੁਮਾਰ ਆ ਔਰ ਅੱਜ ਅਸੀਂ ਇਸ ਵਿਸ਼ੇ ਤੇ ਬੰਦਗੀ ਕੀਤੀ ਆ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ ਕਿ ਈਸਟਰ ਦੀ ਮੀਟਿੰਗ ਆ, ਪ੍ਰਭੂ ਦੇ ਜੀ ਉੱਠਣ ਦੀ ਦਾ ਦਿਨ ਆ, ਜਿਸ ਦਿਨ ਪ੍ਰਭੂ ਯੀਸ਼ੂ ਮਸੀਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਸੀ। ਇਹ ਈਸਟਰ ਦੀ ਮੀਟਿੰਗ ਅਸੀਂ ਉਸੇ ਨੂੰ ਮੁੱਖ ਰੱਖਦਿਆਂ ਹੋਇਆਂ ਰੱਖੀ ਆ, ਜਿਵੇਂ ਕਿ ਪ੍ਰਭੂ ਯੀਸ਼ੂ ਮਸੀਹ ਜੀ ਉੱਠੇ ਮੁਰਦਿਆਂ ਦੇ ਵਿੱਚੋਂ। ਅੱਜ ਜਿੰਨੇ ਵੀ ਲੋਕ ਆਏ ਆ, ਜਿਵੇਂ ਕਿ ਸੌ ਡੇਢ ਸੌ ਲੋਕ ਆਏ ਆ ਪ੍ਰਭੂ ਦੀ ਹਜ਼ੂਰੀ ਦੇ ਵਿੱਚ, ਉਹਨਾਂ ਨੇ ਵਚਨ ਸੁਣਿਆ ਪਰਮੇਸ਼ਵਰ ਦਾ ਔਰ ਪ੍ਰਭੂ ਦੇ ਕੋਲੋਂ ਬਰਕਤਾਂ ਹਾਸਲ ਕੀਤੀਆਂ ਆ। ਤੇ ਮੇਰਾ ਇਹੀ ਮੈਸੇਜ ਆ ਕਿ ਜਿੱਦਾਂ ਪ੍ਰਭੂ ਯੀਸ਼ੂ ਮਸੀਹ ਇਸ ਧਰਤੀ ਤੇ ਆਏ ਆ, ਉਹਨਾਂ ਨੇ ਸਾਢੇ ਤਿੰਨ ਸਾਲ ਇਸ ਧਰਤੀ ਦੇ ਉੱਤੇ ਆਪਣਾ ਜੀਵਨ ਬਿਤਾਇਆ ਔਰ ਉਹਨਾਂ ਦਾ ਜੀਵਨ ਜਿਹੜਾ ਸੀ, ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਾਨੂੰ ਉਹਨਾਂ ਦੇ ਵਾਂਗ ਹੀ ਆਪਣਾ ਜੀਵਨ ਜਿਹੜਾ ਆ ਬਤੀਤ ਕਰਨਾ ਚਾਹੀਦਾ। ਜਿਵੇਂ ਯੀਸ਼ੂ ਮਸੀਹ ਨੇ ਆਖਿਆ ਕਿ ਮੈਂ ਆਪਣੇ ਪਿਤਾ ਦੀ ਇੱਛਾ ਨੂੰ ਪੂਰਾ ਕਰਦਾ ਹਾਂ, ਮੈਂ ਆਪਣੇ ਪਿਤਾ ਦੀ ਇੱਛਾ ਨੂੰ ਪੂਰਾ ਕਰਨ ਆਇਆ ਹਾਂ, ਮੈਂ ਆਪਣੇ ਪਿਤਾ ਦਾ ਕੰਮ ਕਰਨ ਆਇਆ ਹਾਂ, ਆਪਣੇ ਪਿਤਾ ਦੇ ਕੰਮ ਨੂੰ ਪੂਰਾ ਕਰਨ ਆਇਆ ਹਾਂ। ਉਸੇ ਤਰ੍ਹਾਂ ਸਾਨੂੰ ਵੀ ਪਰਮੇਸ਼ਵਰ ਦੀ ਇੱਛਾ ਦੇ ਉੱਤੇ ਚੱਲਣਾ ਚਾਹੀਦਾ ਵਾ। ਤੋ ਜਿਵੇਂ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਿਹੜਾ ਵਿਸ਼ਵਾਸ ਕਰੇ ਯੀਸ਼ੂ ਮਸੀਹ ਦੇ ਉੱਤੇ, ਉਹ ਨਾਸ਼ ਨਾ ਹੋਵੇਗਾ, ਸਗੋਂ ਸਦੀਪਕ ਜੀਵਨ ਪਾਏਗਾ। ਮੈਂ ਤੁਹਾਨੂੰ ਦੱਸਦਾ, ਯੀਸ਼ੂ ਮਸੀਹ ਇਸ ਧਰਤੀ ਦੇ ਉੱਤੇ ਆਏ ਆ, ਮਾਰੇ ਗਏ, ਗਾੜੇ ਗਏ, ਤੀਸਰੇ ਦਿਨ ਮੁਰਦਿਆਂ ਵਿੱਚੋਂ ਜਿੰਦਾ ਹੋਏ। ਅੱਜ ਵੀ ਜਿੰਦਾ, ਉਹਨਾਂ ਦੀ ਕਬਰ ਖਾਲੀ ਆ। ਇਹ ਗਵਾਹੀ ਆ ਕਿ ਉਹਨਾਂ ਦੀ ਕਬਰ ਖਾਲੀ ਆ। ਇਹ ਗਵਾਹੀ ਆ ਕਿ ਉਹਨਾਂ ਦੀ ਕਬਰ ਖਾਲੀ ਆ। ਮੈਂ ਇੱਕ ਗੱਲ ਕਹਿਣਾ ਕਿ ਜਿੰਨੇ ਵੀ ਮੈਨੂੰ ਸੁਣ ਰਹੇ ਆ, ਤੁਸੀਂ ਕਿਸੇ ਨੂੰ ਜ਼ੋਰ ਜ਼ਬਰਦਸਤੀ ਨਹੀਂ ਆ, ਕਿਸੇ ਨੂੰ ਜ਼ਬਰਦਸਤੀ ਦੇ ਨਾਲ ਅਸੀਂ ਚਰਚ ਨਹੀਂ ਲੈ ਕੇ ਆਉਂਦੇ। ਤੁਹਾਡਾ ਮਨ ਹੋਵੇ, ਤੁਹਾਡੇ ਆਸ-ਪਾਸ ਕਿਤੇ ਵੀ ਜਿੱਥੇ ਵੀ ਚਰਚ ਲੱਗਦਾ ਹੋਵੇ, ਤੁਸੀਂ ਇੱਕ ਵਾਰੀ ਚਰਚ ਵਿੱਚ ਜ਼ਰੂਰ ਜਾਓ। ਤੁਹਾਨੂੰ ਉੱਥੇ ਜੀਵਨ ਦੀਆਂ ਗੱਲਾਂ ਮਿਲਣਗੀਆਂ, ਸ਼ਾਂਤੀ ਦੀਆਂ ਗੱਲਾਂ ਮਿਲਣਗੀਆਂ। ਤੁਸੀਂ ਜਾਓਗੇ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ, ਤੁਹਾਡੇ ਘਰਾਂ 'ਚ ਸ਼ਾਂਤੀ ਆਏਗੀ। ਮੇਰਾ ਵਿਸ਼ਵਾਸ ਆ, ਤੁਸੀਂ ਜਦੋਂ ਜਾਓਗੇ ਤੁਹਾਡਾ ਜੀਵਨ ਬਦਲੇਗਾ। ਜਿਵੇਂ ਮੇਰਾ ਜੀਵਨ ਬਦਲਿਆ, ਮੇਰੇ ਜੀਵਨ 'ਚ ਸ਼ਾਂਤੀ ਆਈ, ਮੇਰੇ ਪਰਿਵਾਰ 'ਚ ਸ਼ਾਂਤੀ ਆਈ, ਉਸੇ ਤਰ੍ਹਾਂ ਤੁਹਾਡੇ ਪਰਿਵਾਰਾਂ 'ਚ, ਤੁਹਾਡੇ ਜੀਵਨਾਂ 'ਚ ਸ਼ਾਂਤੀ ਆਏਗੀ। ਪਰਮੇਸ਼ਵਰ ਤੁਹਾਨੂੰ ਬਦਲੇਗਾ। ਮੇਰਾ ਵਿਸ਼ਵਾਸ ਆ, ਜੀ ਉੱਠਣ ਦੀ ਸਾਮਰਥ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ, ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ, ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ।
सब्सक्राइब कीजिए हमारे चैनल को और बेल आइकॉन को दबाइए हमारी लेटेस्ट वीडियो सबसे पहले देखने के लिए।